ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੋ ਅੱਜਕੱਲ੍ਹ ਦੇ ਹਾਲਾਤ ਬਣੇ ਹੋਏ ਨੇ, ਇੱਕ ਸਵਾਲ ਤਾਂ ਜ਼ਿਹਨ ਦੇ ਵਿੱਚ ਬਾਰ-ਬਾਰ ਆਉਂਦਾ ਹੈ ਕਿ ਸਾਡੀਆਂ ਸਰਕਾਰਾਂ ਅੰਨ੍ਹੀਆਂ ਹੋ ਚੁੱਕੀਆਂ ਹਨ ਤੇ ਜਾਂ ਕੀ ਸਾਡੇ ਲੋਕ ਤਮਾਸ਼ਬੀਨ ਹੋ ਚੁੱਕੇ ਨੇ? ਚਾਹੇ ਕਿੰਨੀ ਵੀ ਵੱਡੀ ਘਟਨਾ ਕਿਉਂ ਨਾ ਘਟ ਜਾਵੇ, ਕੁਝ ਦਿਨ ਚਰਚਾ ਹੁੰਦੀ ਹੈ, ਲੋਕਾਂ ਦਾ ਰੋਹ ਦਿਖਾਈ ਦਿੰਦਾ ਹੈ, ਫੇਰ ਜ਼ਿੰਦਗੀ ਆਪਣੀ ਚਾਲੇ ਚੱਲਣ ਲੱਗ ਜਾਂਦੀ ਹੈ। ਜਦੋਂ ਕੁਝ ਹੋਰ ਵਾਪਰਦਾ ਹੈ, ਪੁਰਾਣੀਆਂ ਕੜੀਆਂ ਜੋੜ ਲਈਆਂ ਜਾਂਦੀਆਂ ਹਨ, ਇਲਜ਼ਾਮ ਤਰਾਸ਼ੀ ਹੁੰਦੀ ਹੈ ਤੇ ਕਹਾਣੀ ਫੇਰ ਦੁਹਰਾ ਦਿੱਤੀ ਜਾਂਦੀ ਹੈ। ਪਰ ਅਬੋਹਰ ਦੇ ਮਸ਼ਹੂਰ ਵਪਾਰੀ, ਡਿਜ਼ਾਈਨਰ, ਕੁੜਤੇ ਪਜਾਮਿਆਂ ਦੇ ਕਿੰਗ ਜਾਂ ਦਰਜੀ, ਕੁਝ ਵੀ ਕਹਿ ਲਵੋ, ਪੰਜਾਬ ਦੇ ਬਹੁਤ ਚਰਚਿਤ ਕਤਲਕਾਂਡ ਦੇ ਪਿੱਛੇ ਜਿਨ੍ਹਾਂ ਤਿੰਨ ਮੁਜਰਮਾਂ ਦਾ ਹੱਥ ਹੈ, ਉਹਨਾਂ ਦੀ ਖੋਜ ਦੇ ਲਈ ਪੰਜਾਬ ਪੁਲਿਸ ਨੇ ਇੱਕ ਬਹੁਰਾਜੀ ਆਪਰੇਸ਼ਨ ਚਲਾਇਆ ਹੋਇਆ ਹੈ। ਜਿਵੇਂ ਕਹਿੰਦੇ ਨੇ ਕਿ ਪਿਛਲੀਆਂ ਗਲਤੀਆਂ ਤੋਂ ਹੀ ਇਨਸਾਨ ਸਿੱਖਦਾ ਹੈ, ਇਹ ਮੁਜਰਮ ਵੀ ਹੁਣ ਫੜੇ ਜਾਣ ਤੇ ਡਰ ਤੋਂ, ਟਰੈਕ ਹੋ ਜਾਣ ਦੇ ਡਰ ਤੋਂ ਮੋਬਾਈਲ ਫੋਨ ਦਾ ਇਸਤੇਮਾਲ ਕਰਨ ਤੋਂ ਬਚ ਰਹੇ ਹਨ। ਪਰ ਬਾਵਜੂਦ ਇਸ ਦੇ ਅਫਸਰਾਂ ਦੇ ਮੁਤਾਬਿਕ ਕਈ ਟੀਮਾਂ ਉਹਨਾਂ ਦੀ ਪੈੜ ਨੱਪਣ ਦੇ ਵਿੱਚ ਕਾਮਯਾਬ ਰਹੀਆਂ ਹਨ ਤੇ ਉਹਨਾਂ ਦੀ ਹਰ ਮੂਵਮੈਂਟ ਦੀ ਨਿਸ਼ਾਨਦੇਹੀ ਕਰਨ ਦੇ ਵਿੱਚ ਸਫਲ ਵੀ ਹੋਈਆਂ ਹਨ। ਚੁਰੰਜਾ ਵਰ੍ਹਿਆਂ ਦੇ ਸੰਜੇ ਵਰਮਾ ਦੀ ਸੱਤ ਜੁਲਾਈ ਨੂੰ ਉਹਨਾਂ ਦੇ ਸ਼ੋਰੂਮ ਨਿਊ ਵੀਅਰਵੈਲ ਦੇ ਬਾਹਰ ਤਿੰਨ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਕਤਲ ਨੇ ਪੂਰੇ ਪੰਜਾਬ ਤੇ ਖਾਸ ਕਰ ਮਾਲਵਾ ਦੇ ਵਪਾਰੀ ਵਰਗ ਦੇ ਵਿੱਚ ਇੱਕ ਸਹਿਮ ਦੀ ਲਹਿਰ ਦੌੜਾ ਦਿੱਤੀ ਸੀ। ਪੰਜਾਬ ਪੁਲਿਸ ਵੱਲੋਂ ਦੋ ਨੌਜਵਾਨਾਂ ਦਾ ਉਹਨਾਂ ਦੀ ਗ੍ਰਿਫਤਾਰੀ ਦੇ ਘੰਟਿਆਂ ਅੰਦਰ ਹੀ ਮੁਕਾਬਲੇ ਵਿੱਚ ਗੋਲੀ ਮਾਰਨ ਤੋਂ ਬਾਅਦ ਉਸ ਮੁਕਾਬਲੇ ਤੇ ਵੀ ਅਤੇ ਪੰਜਾਬ ਪੁਲਿਸ ਦੇ ਅਸਲੀ ਮੁਜਰਮਾਂ ਨੂੰ ਫੜਨ ਦੇ ਵਿੱਚ ਨਾਕਾਮੀ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ। ਹੁਣ ਇੱਕ ਸੀਨੀਅਰ ਪੁਲਿਸ ਅਫਸਰ, ਜੋ ਕਿ ਇਸ ਜਾਂਚ ਦਾ ਹਿੱਸਾ ਹੈ, ਉਸਨੇ ਇੱਕ ਅਖਬਾਰ ਨੂੰ ਦੱਸਿਆ ਹੈ ਕਿ ਸ਼ੂਟਰ ਪੂਰੀ ਕੋਸ਼ਿਸ਼ ਕਰ ਰਹੇ ਹਨ ਕਿ ਕੋਈ ਵੀ ਡਿਜੀਟਲ ਫੁੱਟਪ੍ਰਿੰਟ, ਕੋਈ ਵੀ ਡਿਜੀਟਲ ਪੈੜ ਜਿਹੜੀ ਹੈ ਉਹ ਨਾ ਛੱਡੀ ਜਾਵੇ। ਇਸੇ ਲਈ ਉਹ ਮੋਬਾਈਲ ਫੋਨ ਦੀ ਵਰਤੋਂ ਵੀ ਨਹੀਂ ਕਰ ਰਹੇ। ਪਰ ਫਿਰ ਵੀ ਅਸੀਂ ਹੁਣ ਤੱਕ ਉਹਨਾਂ ਦੀ ਹਰ ਹਰਕਤ ਤੇ ਨਜ਼ਰ ਰੱਖਣ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਜਲਦ ਹੀ ਉਹਨਾਂ ਤੇ ਸ਼ਿਕੰਜਾ ਕੱਸ ਲਿਆ ਜਾਵੇਗਾ। ਪੰਜਾਬ ਪੁਲਿਸ ਵੱਲੋਂ ਹਾਲ ਹੀ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਰਹਿਣ ਤੇ ਲੁਕਾਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਸੀ ਤੇ ਉਹਨਾਂ ਨੂੰ ਨਕਦੀ ਤੇ ਟਿਕਾਣੇ ਮੁਹੱਈਆ ਕਰਵਾਏ ਸੀ। ਬੁੱਧਵਾਰ ਨੂੰ ਪ੍ਰਿਯੰਜਲ ਸ਼ਰਮਾ ਤੇ ਅੰਸ਼ੁਮਾਨ ਤਿਵਾੜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੇ ਆਪਣੇ ਬੈਂਕ ਖਾਤਿਆਂ ਦੇ ਜ਼ਰੀਏ ਇਹਨਾਂ ਸ਼ੂਟਰਾਂ ਨੂੰ ਇੱਕ ਲੱਖ ਤੀਹ ਹਜ਼ਾਰ ਰੁਪਏ ਪਹੁੰਚਦੇ ਕੀਤੇ ਸਨ।
ਇੱਕ ਸੀਨੀਅਰ ਅਫਸਰ ਦੇ ਦੱਸਣ ਮੁਤਾਬਕ ਇਹਨਾਂ ਗ੍ਰਿਫਤਾਰੀਆਂ ਨਾਲ ਕਾਤਲਾਂ ਦੇ ਉੱਤੇ ਹੋਰ ਵੀ ਦਬਾਅ ਵਧਿਆ ਹੈ, ਕਿਉਂਕਿ ਹੁਣ ਉਹਨਾਂ ਕੋਲ ਪੈਸੇ ਖਤਮ ਹੋ ਗਏ ਨੇ। ਬਸ ਹੁਣ ਥੋੜ੍ਹੇ ਕੁ ਦਿਨਾਂ ਦੀ ਹੀ ਖੇਡ ਹੈ ਜਦ ਤੱਕ ਉਹ ਸ਼ੂਟਰ ਸਾਡੇ ਕਾਬੂ ਦੇ ਵਿੱਚ ਨਹੀਂ ਆ ਜਾਂਦੇ। ਪੁਲਿਸ ਦੇ ਦੱਸਣ ਮੁਤਾਬਕ ਇਹਨਾਂ ਗ੍ਰਿਫਤਾਰੀਆਂ ਦੇ ਨਾਲ ਸੰਜੇ ਵਰਮਾ ਦੇ ਕਤਲ ਦੇ ਨਾਲ ਜੁੜੇ ਹੋਣ ਵਾਲੇ ਵਿਅਕਤੀਆਂ ਦੀ ਜੋ ਗ੍ਰਿਫਤਾਰੀ ਜਾਂ ਗਿਣਤੀ ਹੈ, ਉਹ ਸੱਤ ਤੱਕ ਪਹੁੰਚ ਗਈ। ਸੱਤ ਜੁਲਾਈ ਨੂੰ ਹੀ ਸੰਜੇ ਵਰਮਾ ਦਾ ਕਤਲ ਹੁੰਦਾ ਹੈ ਤੇ ਚੌਵੀ ਘੰਟਿਆਂ ਦੇ ਅੰਦਰ ਹੀ ਪੁਲਿਸ ਪਟਿਆਲੇ ਤੋਂ ਜਸਪ੍ਰੀਤ ਤੇ ਰਾਮ ਰਤਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਅੱਠ ਜੁਲਾਈ ਨੂੰ ਹੀ ਇਹ ਕਿਹਾ ਜਾਂਦਾ ਹੈ ਕਿ ਹਥਿਆਰਾਂ ਦੀ ਰਿਕਵਰੀ ਦੇ ਦੌਰਾਨ ਮੁਕਾਬਲੇ ਵਿੱਚ ਉਹ ਮਾਰੇ ਗਏ। ਨਲਾਇਕੀ ਇਸ ਕੇਸ ਦੇ ਵਿੱਚ ਪੁਲਿਸ ਦੀ ਹੀ ਹੈ, ਕਿਉਂਕਿ ਪਹਿਲਾਂ ਤਾਂ ਗ੍ਰਿਫਤਾਰੀ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਫਿਰ ਮੁਕਾਬਲੇ ਦਾ ਗੁਣਗਾਨ ਹੁੰਦਾ ਹੈ ਕਿ ਇੰਨੀ ਛੇਤੀ ਅਸੀਂ ਉਹਨਾਂ ਨੂੰ ਢੇਰ ਕਰ ਦਿੱਤਾ, ਤੇ ਬਾਅਦ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਜਾਂਦੀ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ ਹੀ ਸਾਥੀ ਗੈਂਗਸਟਰਾਂ ਵੱਲੋਂ ਗੋਲਾਬਾਰੀ ਕੀਤੀ ਗਈ ਤੇ ਉਸ ਗੋਲੇਬਾਰੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਜਾਂ ਗੋਲੀ ਮਾਰ ਕੇ ਇਹਨਾਂ ਦੇ ਸਾਥੀਆਂ ਨੇ ਹੀ ਇਹਨਾਂ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ। ਜਸਪ੍ਰੀਤ ਤੇ ਰਾਮ ਰਤਨ ਦਾ ਪਰਿਵਾਰ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ ਹੈ, ਪਰ ਸਰਕਾਰ ਵੱਲੋਂ ਨਿਆਂਇਕ ਜਾਂਚ ਹੋ ਰਹੀ ਹੈ, ਮੈਜਿਸਟਰੀਅਲ ਜਾਂਚ ਕੀਤੀ ਜਾ ਰਹੀ ਹੈ ਇਸ ਸਾਰੇ ਮਾਮਲੇ ਦੀ। ਕੱਲ੍ਹ ਹੀ ਰਾਮ ਰਤਨ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਰਾਮ ਰਤਨ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ, ਇਹ ਮਾਮਲਾ ਝੂਠਾ ਦਿਖਾਇਆ ਗਿਆ ਹੈ। ਇਸ ਤੋਂ ਪਹਿਲਾਂ ਜਸਪ੍ਰੀਤ ਦੇ ਪਰਿਵਾਰ ਵੀ ਮੀਡੀਆ ਸਾਹਮਣੇ ਆ ਚੁੱਕਿਆ ਹੈ, ਸੀਬੀਆਈ ਦੀ ਜਾਂਚ ਦੀ ਮੰਗ ਕਰ ਚੁੱਕਿਆ ਹੈ। ਦੋਹਾਂ ਪਰਿਵਾਰਾਂ ਦਾ ਇਹ ਕਹਿਣਾ ਹੈ ਕਿ ਇਹ ਮੁਕਾਬਲਾ ਝੂਠਾ ਹੈ ਔਰ ਉਹਨਾਂ ਦੇ ਨਾਲ-ਨਾਲ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਇਹ ਸਾਰਾ ਵਾਕਿਆ ਬਿਆਨ ਕੀਤਾ ਗਿਆ, ਕਦੇ ਗ੍ਰਿਫਤਾਰੀ, ਕਦੇ ਮੁਕਾਬਲਾ, ਕਦੇ ਸਾਥੀਆਂ ਨੇ ਬਾਰ-ਬਾਰ ਬਿਆਨ ਬਦਲੇ ਗਏ, ਇਹ ਗੱਲ ਦਾ ਸ਼ੱਕ ਜਿਹੜਾ ਲੋਕਾਂ ਦੇ ਵਿੱਚ ਪੁਖਤਾ ਹੁੰਦਾ ਜਾ ਰਿਹਾ ਹੈ ਕਿ ਇਹ ਮੁਕਾਬਲਾ ਫਰਜ਼ੀ ਸੀ, ਸਟੇਜਡ ਸੀ, ਸ਼ਾਇਦ ਲੋਕਾਂ ਦੇ ਰੋਹ ਨੂੰ ਸ਼ਾਂਤ ਕਰਨ ਵਾਸਤੇ ਪੁਲਿਸ ਵੱਲੋਂ ਕੀਤੀ ਗਈ ਕੋਈ ਕਾਰਵਾਈ ਸੀ। ਇਸ ਤੋਂ ਇਲਾਵਾ ਇੱਕ ਵਿਦੇਸ਼ੀ ਐਂਗਲ ਵੀ ਸਾਹਮਣੇ ਆ ਰਿਹਾ ਹੈ। ਤਿੰਨ ਹੋਰਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਗਿਆਰਾਂ ਜੁਲਾਈ ਨੂੰ ਹੀ ਰਾਜਸਥਾਨ ਦੇ ਬੀਕਾਨੇਰ ਤੋਂ ਇੰਦਰਪਾਲ ਬਿਸ਼ਨੋਈ, ਸੰਦੀਪ ਕਿਚੜ ਤੇ ਪਵਨ ਕੀਚੜ, ਇਹਨਾਂ ਤਿੰਨਾਂ ਨੂੰ ਸ਼ੂਟਰਾਂ ਨੂੰ ਵਿੱਤੀ ਸਹਾਇਤਾ ਤੇ ਟਿਕਾਣਾ ਦੇਣ ਦੇ ਲਈ ਗ੍ਰਿਫਤਾਰ ਕੀਤਾ ਗਿਆ। ਲੇਕਿਨ ਜਿਹੜੇ ਤਿੰਨ ਮੁੱਖ ਆਰੋਪੀ ਨੇ, ਸ਼ੂਟਰ ਨੇ ਜਿਹੜੇ, ਜਿਨ੍ਹਾਂ ਵੱਲੋਂ ਗੋਲੀਆਂ ਚਲਾ ਕੇ ਸੰਜੇ ਵਰਮਾ ਦਾ ਕਤਲ ਕੀਤਾ ਗਿਆ, ਉਹਨਾਂ ਦੇ ਵਿੱਚ ਅਬੋਹਰ ਦੇ ਆਜ਼ਮਗੜ੍ਹ ਦਾ ਸ਼ਕਤੀ ਤੇ ਦੋ ਹੋਰ ਜਿਨ੍ਹਾਂ ਦੀ ਪਛਾਣ ਰਜਿੰਦਰ ਉਰਫ ਬਿੱਲਾ ਤੇ ਜਸਕਰਨ ਉਰਫ ਕੱਟਾ ਹੋਈ ਹੈ, ਉਹ ਹਜੇ ਵੀ ਗ੍ਰਿਫਤ ਤੋਂ ਬਾਹਰ ਹਨ ਇੰਨੇ ਦਿਨਾਂ ਦੇ ਬਾਅਦ ਵੀ। ਬਾਰਾਂ ਜੁਲਾਈ ਨੂੰ ਹੀ ਇੱਕ ਸਿੱਟ ਸਪੈਸ਼ਲ ਇਨਵੈਸਟੀਗੇਟਿਵ ਟੀਮ ਦਾ ਗਠਨ ਕੀਤਾ ਗਿਆ, ਜਿਸ ਵਿੱਚ ਅਬੋਹਰ ਦੇ ਡੀਐਸਪੀ, ਅਬੋਹਰ ਸਿਟੀ ਦੇ ਐਸਐਚਓ ਤੇ ਖੂਈਆਂ ਸਰਵਰ ਥਾਣੇ ਦੇ ਐਸਐਚਓ ਨੂੰ ਸ਼ਾਮਲ ਕੀਤਾ ਗਿਆ ਇਸ ਸਾਰੀ ਘਟਨਾ ਦੀ ਜਾਂਚ ਕਰਨ ਦੇ ਲਈ। ਇਹ ਸਿੱਟ ਬਾਰਾਂ ਜੁਲਾਈ ਨੂੰ ਬਣਾ ਦਿੱਤੀ ਗਈ ਸੀ ਔਰ ਇਸ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਜਿਹੜੇ ਬੀਕਾਨੇਰ ਵਾਲੇ ਸ਼ੱਕੀ ਨੇ, ਜਿਨ੍ਹਾਂ ਨੂੰ ਫੜਿਆ ਗਿਆ ਹੈ, ਉਹਨਾਂ ਨੂੰ ਸ਼ੂਟਰਾਂ ਦੀ ਮਦਦ ਕਰਨ ਦੇ ਲਈ ਵਿਦੇਸ਼ ਵਿੱਚ ਬੈਠੇ ਇੱਕ ਹੈਂਡਲਰ ਨੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਿੱਤੇ ਸੀ। ਉਹਨਾਂ ਨੂੰ ਇਹ ਪੈਸੇ ਸ਼ੂਟਰਾਂ ਦੀ ਭੱਜਣ ਦੇ ਵਿੱਚ ਮਦਦ ਕਰਨ ਵਾਸਤੇ ਦਿੱਤੇ ਗਏ ਸੀ। ਇਹ ਖਬਰਾਂ ਵੀ ਬਾਹਰ ਆ ਰਹੀਆਂ ਹਨ, ਪਰ ਇਹਨਾਂ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਪੁਸ਼ਟੀ ਹੋ ਸਕੀ ਹੈ ਕਿ ਕਤਲ ਤੋਂ ਕੁਝ ਹਫ਼ਤੇ ਪਹਿਲਾਂ ਜਾਂ ਹਫ਼ਤਿਆਂ ਪਹਿਲਾਂ ਹੀ ਵਰਮਾ ਦੀ ਰਿਹਾਇਸ਼ ਦੇ ਬਾਹਰ ਗੋਲੀ ਚੱਲੀ ਸੀ ਤੇ ਗੋਲੀ ਚੱਲਣ ਦੀ ਘਟਨਾ ਜੋ ਹੋਈ ਸੀ ਉਹ ਉਸ ਨੂੰ ਫਿਰੌਤੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਜਿਵੇਂ ਕਿ ਅਕਸਰ ਹੁੰਦਾ ਹੈ ਕਿ ਗੈਂਗਸਟਰਾਂ ਵੱਲੋਂ ਪਹਿਲਾਂ ਘਰ ਤੇ ਜਾਂ ਬਿਜ਼ਨਸ ਦੇ ਟਿਕਾਣਿਆਂ ਦੇ ਉੱਤੇ, ਦੁਕਾਨ ਤੇ ਜਾਂ ਵਪਾਰ ਦੇ ਸਥਾਨ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਹਨ। ਉਸ ਤੋਂ ਬਾਅਦ ਫੋਨ ਕਰਕੇ ਧਮਕੀ ਦਿੱਤੀ ਜਾਂਦੀ ਹੈ ਕਿ ਇੰਨੇ ਪੈਸੇ ਦੇ ਦਿਓ, ਨਹੀਂ ਤਾਂ ਤੁਹਾਡਾ ਅੰਜਾਮ ਬੁਰਾ ਹੋਏਗਾ। ਤੇ ਉਹ ਗੋਲੀਆਂ ਚਲਾ ਕੇ ਉਹ ਇਹ ਸਿੱਧ ਕਰਦੇ ਨੇ ਕਿ ਸਾਡੀ ਪਹੁੰਚ ਤੁਹਾਡੇ ਘਰ ਤੱਕ ਹੈ, ਇਸ ਕਰਕੇ ਸਾਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਕੋਈ ਫੋਕੀ ਧਮਕੀ ਨਾ ਸਮਝਿਆ ਜਾਵੇ। ਸੋ ਇਸ ਗੱਲ ਦੀਆਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਹਨ ਕਿ ਸੰਜੇ ਵਰਮਾ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਸੀ। ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਜਿਵੇਂ ਕਿ ਪਹਿਲਾਂ ਕਿਹਾ, ਇਸ ਨੂੰ ਫਿਰੌਤੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਲੇਕਿਨ ਨਵੀਨ ਕੁਮਾਰ ਉਰਫ ਆਰਜੂ ਬਿਸ਼ਨੋਈ ਨੇ ਇਸ ਕਤਲ ਦੀ ਜਦੋਂ ਜ਼ਿੰਮੇਵਾਰੀ ਲਈ ਸੀ ਫੇਸਬੁੱਕ ਤੇ ਇੱਕ ਪੋਸਟ ਪਾ ਕੇ, ਉਸ ਦੇ ਵਿੱਚ ਫਿਰੌਤੀ ਦਾ ਕਿਤੇ ਜ਼ਿਕਰ ਨਹੀਂ ਕੀਤਾ ਗਿਆ ਸੀ। ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਵਿਰੋਧੀਆਂ ਦੀ ਮਦਦ ਕਰਨ ਦਾ ਇਸ ਸੰਜੇ ਵਰਮਾ ਤੇ ਇਲਜ਼ਾਮ ਹੈ, ਉਸ ਨੂੰ ਇਸ ਲਈ ਸਬਕ ਸਿਖਾਇਆ ਗਿਆ ਹੈ। ਪਰ ਫਿਰ ਇਹ ਵਿਰੋਧੀ ਕੌਣ ਨੇ, ਇਸ ਦੇ ਉੱਤੇ ਵੀ ਸਵਾਲ ਖੜ੍ਹਾ ਹੋ ਜਾਂਦਾ ਹੈ। ਪਿੱਛੇ ਜੇ ਇਹ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ, ਅਸੀਂ ਵੀ ਇੱਕ ਐਪੀਸੋਡ ਇਸ ਦੇ ਉੱਤੇ ਕੀਤਾ ਸੀ ਕਿ lawerancebishnoi ਤੇ ਗੋਲਡੀ ਬਰਾੜ ਦੇ ਵਿੱਚ ਆਪਸ 'ਚ ਤਕਰਾਰ ਹੋ ਗਈ ਹੈ ਜਾਂ ਉਹਨਾਂ ਦੇ ਵਿੱਚ ਫੁੱਟ ਪੈ ਗਈ ਹੈ, ਦੋਨਾਂ ਨੇ ਆਪਣੇ ਆਪਣੇ ਰਸਤੇ ਵੱਖਰੇ ਕਰ ਲਏ ਨੇ। ਪਹਿਲਾਂ lawerancebishnoi ਗੈਂਗ ਵੱਲੋਂ ਜਦੋਂ ਵੀ ਕੋਈ ਵਾਰਦਾਤ ਹੁੰਦੀ ਸੀ, ਉਸ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਆ ਕੇ ਲੈਂਦਾ ਸੀ ਸੋਸ਼ਲ ਮੀਡੀਆ ਤੇ, ਪਰ ਇਸ ਵਾਰ ਇਹ ਜ਼ਿੰਮੇਵਾਰੀ ਆਰਜੂ ਬਿਸ਼ਨੋਈ ਵੱਲੋਂ ਲਈ ਗਈ ਹੈ, ਗੋਲਡੀ ਬਰਾੜ ਦਾ ਕਿਤੇ ਜ਼ਿਕਰ ਤੱਕ ਨਹੀਂ ਹੈ। ਲੇਕਿਨ ਕੀ ਜਿਹੜੇ ਵਿਰੋਧੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਸ ਵਿਰੋਧੀਆਂ ਦਾ ਇਸ਼ਾਰਾ ਗੋਲਡੀ ਬਰਾੜ ਵੱਲ ਤਾਂ ਨਹੀਂ? ਕਿਉਂਕਿ ਇਹ ਸਾਰਾ ਮਾਮਲਾ ਅਬੋਹਰ ਏਰੀਏ ਨਾਲ ਸੰਬੰਧਿਤ ਹੈ ਤੇ ਅਬੋਹਰ ਏਰੀਆ ਹੀ lawerancebishnoi ਦੇ ਪਿੰਡ ਵੀ ਇਸੇ ਏਰੀਏ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਇਲਾਕਾ ਇਸ ਨੂੰ ਮੰਨਿਆ ਜਾਂਦਾ ਹੈ। ਕਿਤੇ ਇਹ ਮੈਸੇਜ ਇਹ ਤਾਂ ਨਹੀਂ ਦਿੱਤਾ ਗਿਆ ਕਿ ਸਾਡੇ ਇਲਾਕੇ ਦੇ ਵਿੱਚ ਤੂੰ ਦਖਲ ਅੰਦਾਜ਼ੀ ਨਹੀਂ ਕਰੇਗਾ, ਇੱਥੇ ਦੇ ਜਿੰਨੇ ਵਪਾਰੀ ਨੇ ਉਹ ਸਿਰਫ ਸਾਨੂੰ ਫਿਰੌਤੀ ਦੇਣਗੇ। ਇਸ ਤਰ੍ਹਾਂ ਦਾ ਕੋਈ ਸੁਨੇਹਾ ਗੋਲਡੀ ਬਰਾੜ ਨੂੰ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ ਕਿ ਉਸ ਏਰੀਏ ਦੇ ਸਭ ਤੋਂ ਵੱਡੇ ਵਪਾਰੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤਾਂ ਕਿ ਸਾਰੇ ਵਪਾਰੀਆਂ ਦੇ ਵਿੱਚ ਇਹ ਮੈਸੇਜ ਚਲਿਆ ਜਾਏ ਕਿ ਇਹ ਇਲਾਕਾ ਸਿਰਫ ਬਿਸ਼ਨੋਈਆਂ ਦਾ ਹੈ।
ਕੁਝ ਵੀ ਹੋ ਸਕਦਾ ਹੈ, ਲੇਕਿਨ ਇੱਕ ਗੱਲ ਤਾਂ ਸਾਫ਼ ਹੈ ਕਿ ਜਿੰਨੇ ਵੀ ਘਟਨਾਕ੍ਰਮ ਸਿਆਸਤ ਦੇ ਨਾਲ ਜੁੜ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੁੰਦੀ ਹੈ, ਉਹਨਾਂ ਦੇ ਵਿੱਚ ਸਰਕਾਰ ਚਾਹੇ ਕੁਝ ਵੀ ਕਰ ਲਏ, ਪੰਜਾਬ ਪੁਲਿਸ ਕਿਸੇ ਵੀ ਕਾਰਵਾਈ ਨੂੰ ਅੰਜਾਮ ਦੇ ਦੇਵੇ, ਫੇਰ ਵੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਮਾਮਲੇ ਸ਼ੱਕੀ ਰਹਿੰਦੇ ਨੇ, ਜਾਂ ਇਹ ਕਿਹਾ ਜਾਵੇ ਸਿਆਸਤਦਾਨ ਸ਼ੱਕ ਦੀ ਸੂਈ ਉਹਨਾਂ ਕੇਸਾਂ ਤੋਂ ਉੱਠਣ ਨਹੀਂ ਦਿੰਦੇ। ਚਾਹੇ ਉਹ ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਜਿਸ ਦੇ ਵਿੱਚ ਵੀ ਸਿਆਸਤ ਬਹੁਤ ਜ਼ਿਆਦਾ ਹੋਈ, ਉਸ ਮਾਮਲੇ ਨੂੰ ਹਜੇ ਤੱਕ ਇਹੀ ਪ੍ਰਚਾਰਿਆ ਜਾ ਰਿਹਾ ਹੈ ਕਿ ਸਰਕਾਰਾਂ ਵੱਲੋਂ ਇਨਸਾਫ ਨਹੀਂ ਦਿੱਤਾ ਗਿਆ, ਸਰਕਾਰ ਇਨਸਾਫ ਦੇਣ ਦੇ ਵਿੱਚ ਕਾਮਯਾਬ ਨਹੀਂ ਹੋਈ ਹੈ, ਜਦ ਕਿ ਜੋ ਮੇਨ ਸ਼ੂਟਰ ਸੀ ਉਹਨਾਂ ਦਾ ਐਨਕਾਊਂਟਰ ਹੋ ਚੁੱਕਿਆ ਹੈ, ਮਾਰਾ ਜਾ ਚੁੱਕੇ ਨੇ। ਬਾਕੀ ਜਿੰਨੇ ਵੀ ਲੋਕ ਇਸ ਕਤਲ ਦੇ ਵਿੱਚ ਸ਼ਾਮਲ ਸੀ, ਜੋ ਭਾਰਤ ਦੇ ਵਿੱਚ ਮੌਜੂਦ ਸੀ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਚਾਰਜ ਸ਼ੀਟ ਪੇਸ਼ ਹੋ ਗਈ, ਚਲਾਨ ਪੇਸ਼ ਹੋ ਗਏ ਤੇ ਅਦਾਲਤ ਦੇ ਵਿੱਚ ਉਸ ਕੇਸ ਦੀ ਕਾਰਵਾਈ ਚੱਲ ਰਹੀ ਹੈ। ਹੁਣ ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ ਰਹਿ ਗਿਆ ਹੈ। ਸਰਕਾਰ ਆਪਣਾ ਕੰਮ ਪੂਰਾ ਕਰਕੇ ਸਾਰੀ ਕਾਰਵਾਈ ਅਦਾਲਤ ਦੇ ਕੋਲ ਪੇਸ਼ ਕਰ ਚੁੱਕੀ ਹੈ। ਹੁਣ ਅਦਾਲਤ ਨੇ ਇਨਸਾਫ ਦੇਣਾ ਹੈ ਜਾਂ ਨਹੀਂ ਦੇਣਾ ਹੈ, ਜੋ ਕੁਝ ਵੀ ਹੋਣਾ ਹੈ, ਉਸ ਦੇ ਵਿੱਚ ਸਰਕਾਰ ਦਾ ਰੋਲ ਖਤਮ ਹੋ ਚੁੱਕਿਆ ਹੈ। ਉਹ ਅਦਾਲਤਾਂ ਦੀ ਕਾਰਵਾਈ ਹੈ, ਪਰ ਉਸ ਨੂੰ ਪ੍ਰਚਾਰਿਆ ਹਜੇ ਵੀ ਇਸ ਤਰੀਕੇ ਨਾਲ ਹੀ ਜਾ ਰਿਹਾ ਹੈ ਕਿ ਸਰਕਾਰ ਨੇ ਇਨਸਾਫ ਨਹੀਂ ਦਿੱਤਾ, ਸਰਕਾਰ ਇਨਸਾਫ ਨਹੀਂ ਦੇ ਰਹੀ, ਕਿਉਂਕਿ ਉਹਦੇ ਵਿੱਚ ਸਿਆਸੀ ਧਿਰਾਂ ਸ਼ਾਮਲ ਨੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਅਗਲੀਆਂ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਹੁਣ ਤੱਕ ਉਹ ਹਰ ਚੋਣ ਜਿੱਥੇ ਵੀ ਹੋਈ ਹੈ, ਜਿਮਨੀ ਚੋਣ, ਉਸ ਦੇ ਵਿੱਚ ਸਰਕਾਰ ਦੀ ਮੁਖਾਲਫਤ ਕਰਨ ਲਈ, ਉੱਥੇ ਸਰਕਾਰ ਦੇ ਖਿਲਾਫ ਪ੍ਰਚਾਰ ਕਰਨ ਲਈ ਜਾਂਦੇ ਰਹੇ ਨੇ, ਦੇਖੇ ਗਏ ਨੇ, ਕਾਫੀ ਐਕਟਿਵ ਰਹੇ ਨੇ। ਸੋ ਇਹ ਕੇਸ ਨੂੰ ਕਿਤੇ ਵੀ ਖਤਮ ਨਹੀਂ ਹੋਣ ਦਿੱਤਾ ਜਾਏਗਾ। ਉਸੇ ਤਰੀਕੇ ਨਾਲ ਅਬੋਹਰ ਵਾਲਾ ਜਿਹੜਾ ਕਾਂਡ ਹੈ, ਕਿਉਂਕਿ ਬਹੁਤ ਹਾਈ ਪ੍ਰੋਫਾਈਲ ਹੈ, ਬਹੁਤ ਸਾਰੇ ਸਿਆਸਤਦਾਨ ਸੰਜੇ ਵਰਮਾ ਦੇ ਨਾਲ ਜੁੜੇ ਹੋਏ ਸੀ, ਚਾਹੇ ਉਹ ਵਪਾਰਕ ਲੈਣ ਦੇਣੀ ਸੀ, ਉਹਨਾਂ ਤੋਂ ਕੱਪੜੇ ਸਮਾਏ ਜਾਂਦੇ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਰਿਸ਼ਤਾ ਬਣ ਜਾਂਦਾ ਹੈ। ਇਸ ਦੇ ਉੱਤੇ ਵੀ ਸਿਆਸਤ ਹੋ ਰਹੀ ਹੈ ਤੇ ਸ਼ਾਇਦ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਆਸਤ ਹੋਰ ਜ਼ਿਆਦਾ ਤੇਜ਼ ਹੋਏਗੀ। ਚਾਹੇ ਉਹ ਤਿੰਨੇ ਸ਼ੂਟਰ, ਜੋ ਪੁਲਿਸ ਦਾਅਵਾ ਕਰ ਰਹੀ ਹੈ ਕਿ ਕੁਝ ਦਿਨਾਂ ਦੀ ਖੇਡ ਹੈ, ਸਾਡੀ ਗ੍ਰਿਫਤ ਦੇ ਵਿੱਚ ਆ ਜਾਣਗੇ, ਚਾਹੇ ਉਹ ਫੜੇ ਵੀ ਜਾਣ, ਪਰ ਫੇਰ ਵੀ ਇਸ ਗੱਲ ਨੂੰ ਕਦੇ ਵੀ ਨਹੀਂ ਮੰਨਿਆ ਜਾਏਗਾ ਕਿ ਇਨਸਾਫ ਮਿਲ ਗਿਆ ਹੈ, ਕਿਉਂਕਿ ਇਹ ਮਾਮਲਾ lawerancebishnoi ਨਾਲ ਜੁੜਿਆ ਹੋਇਆ ਹੈ, ਜੋ ਕਿ ਜੇਲ੍ਹ ਦੇ ਵਿੱਚ ਬੈਠਾ ਹੈ। ਔਰ ਸਿਆਸਤ ਦਾ ਖੇਡ ਇਸ ਤਰੀਕੇ ਦਾ ਹੈ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਭਾਵੇਂ ਸਰਕਾਰ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਲੈ ਕੇ ਆਉਣ ਦੇ ਵਿੱਚ ਕਾਮਯਾਬ ਹੋ ਵੀ ਗਈ ਸੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ, ਪਰ ਫੇਰ ਵੀ ਨਮੋਸ਼ੀ ਸਰਕਾਰ ਨੂੰ ਹੀ ਝੱਲਣੀ ਪਈ, ਕਿਉਂਕਿ ਇੱਥੇ ਜੇਲ੍ਹ ਦੇ ਵਿੱਚ ਇੱਕ ਇੰਟਰਵਿਊ ਹੋ ਗਈ ਔਰ ਉਹ ਇੰਟਰਵਿਊ ਇੰਨੀ ਚਰਚਿਤ ਹੋਈ ਕਿ ਉਸ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਹਾਈ ਕੋਰਟ ਇੰਨਾ ਐਕਟਿਵ ਹੈ ਕਿ ਛੇ ਸੱਤ ਪੁਲਿਸ ਕਰਮੀਆਂ ਦੇ ਉੱਤੇ ਐਕਸ਼ਨ ਲਏ ਜਾਣ ਤੋਂ ਬਾਅਦ ਵੀ ਇਹ ਕਿਹਾ ਜਾ ਰਿਹਾ ਹੈ ਕਿ ਉੱਚ ਪੱਧਰ ਦੇ ਅਧਿਕਾਰੀ ਕਿਉਂ ਨਹੀਂ ਜਾਂਚ ਕੀਤੀ ਗਈ ਜਾਂ ਉਹਨਾਂ ਨੂੰ ਕਿਉਂ ਨਹੀਂ ਦੋਸ਼ੀ ਠਹਿਰਾਇਆ ਗਿਆ। ਤੇ ਦੂਜੇ ਪਾਸੇ ਜਿਹੜੀ ਦੂਸਰੀ ਇੰਟਰਵਿਊ ਹੋਈ ਸੀ, ਜਿਹਨੂੰ ਕਿਹਾ ਜਾਂਦਾ ਹੈ ਕਿ ਰਾਜਸਥਾਨ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋਈ ਹੈ, ਉਸ ਬਾਰੇ ਨਾ ਤਾਂ ਕੋਈ ਜ਼ਿਕਰ ਕਰ ਰਿਹਾ ਹੈ, ਨਾ ਹੀ ਕੋਈ ਸਵਾਲ ਪੁੱਛ ਰਿਹਾ ਹੈ। ਉਹ ਇੰਟਰਵਿਊ ਵੀ ਉਸੇ ਤਰੀਕੇ ਨਾਲ ਹੋਈ ਸੀ, ਉਹਦੇ ਵਿੱਚ ਵੀ ਓਡੇ ਹੀ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਜਿੰਨੇ ਕਿ ਪੰਜਾਬ ਦੇ ਵਿੱਚ ਜਿਹੜੀ ਇੰਟਰਵਿਊ ਹੋਈ ਸੀ। ਲੇਕਿਨ ਨਾ ਤਾਂ ਰਾਜਸਥਾਨ ਦੀ ਹਾਈ ਕੋਰਟ ਕੁਝ ਸਵਾਲ ਪੁੱਛ ਰਹੀ ਹੈ, ਨਾ ਹੀ ਉੱਥੇ ਦੇ ਪੁਲਿਸ ਅਫਸਰਾਂ ਤੇ ਉੱਥੇ ਦੀ ਸਰਕਾਰ ਤੇ ਕੋਈ ਪ੍ਰਸ਼ਨ ਪੁੱਛੇ ਜਾ ਰਹੇ ਨੇ, ਨਾ ਹੀ ਕੋਈ ਸਿਆਸਤਦਾਨ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ। ਲੇਕਿਨ ਪੰਜਾਬ ਸਰਕਾਰ ਨੂੰ ਉਸ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਭੰਡਿਆ ਜਾ ਰਿਹਾ ਹੈ। ਪਰ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਉਹਦੇ ਵਿੱਚ ਕੋਈ ਗਲਤ ਨਹੀਂ ਹੈ ਕਿ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਜੇ ਉਹ ਲੈ ਕੇ ਆਏ ਸੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਸ ਤਰ੍ਹਾਂ ਦੀ ਹਰਕਤ ਪੰਜਾਬ ਦੇ ਵਿੱਚ ਨਾ ਹੁੰਦੀ। ਮੈਂ ਸਿਰਫ ਇਸ ਦੇ ਉੱਪਰ ਸਿਆਸਤ ਦੀ ਗੱਲ ਕਰ ਰਿਹਾ ਕਿ ਦੋ ਬਰਾਬਰ ਦੀਆਂ ਘਟਨਾਵਾਂ ਹੋਈਆਂ, ਇੱਕ ਘਟਨਾ ਉਹਦੇ ਉੱਤੇ ਇੰਨਾ ਤੂਲ ਫੜਿਆ ਜਾ ਰਿਹਾ ਹੈ, ਐਡੀ ਵੱਡੀ ਸਿਆਸਤ ਹੋ ਰਹੀ ਹੈ ਤੇ ਦੂਸਰੀ ਘਟਨਾ ਦਾ ਕੋਈ ਜ਼ਿਕਰ ਤੱਕ ਨਹੀਂ ਕਰ ਰਿਹਾ। ਇਹ ਸਾਡੇ ਦੇਸ਼ ਦੀ ਸਿਆਸਤ ਹੈ। ਖੈਰ, ਦੇਖਦੇ ਹਾਂ ਪੰਜਾਬ ਪੁਲਿਸ ਦੇ ਦਾਅਵਿਆਂ ਦੇ ਵਿੱਚ ਕਿੰਨਾ ਦਮ ਹੈ। ਕੀ ਇਹ ਤਿੰਨੇ ਸ਼ੂਟਰ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾ ਕੇ ਕਤਲ ਕੀਤਾ ਗਿਆ ਸੀ, ਉਹ ਫੜੇ ਜਾਣਗੇ, ਜਿਵੇਂ ਪੁਲਿਸ ਦਾਅਵਾ ਕਰ ਰਹੀ ਹੈ ਜਲਦੀ ਫੜੇ ਜਾਣਗੇ? ਤੇ ਕੀ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਵੀ ਇਹ ਸਿਆਸਤ ਇਸੇ ਤਰੀਕੇ ਨਾਲ ਚੱਲਦੀ ਰਹੇਗੀ? ਉਹ ਫੜੇ ਵੀ ਜਾਂਦੇ ਨੇ ਜਾਂ ਜਿਵੇਂ ਪਹਿਲਾਂ ਇਸ ਕੇਸ ਦੇ ਵਿੱਚ ਐਨਕਾਊਂਟਰ ਤੇ ਪੁਲਿਸ ਦੀ ਫਜ਼ੀਹਤ ਹੋਈ ਹੈ, ਕੀ ਇਹਨਾਂ ਤਿੰਨਾਂ ਸ਼ੂਟਰਾਂ ਦੀ ਫੜਨ ਤੇ ਵੀ ਫਜ਼ੀਹਤ ਹੋਏਗੀ? ਕੀ ਇਹਨਾਂ ਨੂੰ ਵੀ ਐਨਕਾਊਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ? ਇਹ ਸਾਰੇ ਸਵਾਲ ਅਜੇ ਭਵਿੱਖ ਦੇ ਵਿੱਚ ਸਾਡੇ ਸਾਹਮਣੇ ਆਉਣਗੇ, ਪਰ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਇਸ ਵਾਰ ਪ੍ਰੋਫੈਸ਼ਨਲਿਜ਼ਮ ਦਿਖਾਏਗੀ, ਇਸ ਤਰੀਕੇ ਨਾਲ ਕੋਈ ਗਲਤੀ ਨਹੀਂ ਹੋਏਗੀ ਜੋ ਪਹਿਲਾਂ ਉਹਨਾਂ ਵੱਲੋਂ ਹੋਈ ਹੈ। ਜੋ ਮੁਕਾਬਲਿਆਂ ਤੇ ਸਵਾਲ ਉੱਠ ਰਹੇ ਨੇ, ਲਗਭਗ ਸਮਾਜ ਦਾ ਹਰ ਵਰਗ ਹੀ ਇਸ ਨੂੰ ਝੂਠਾ ਪੁਲਿਸ ਮੁਕਾਬਲਾ ਸਮਝ ਰਿਹਾ ਹੈ ਤੇ ਇਸੇ ਕਰਕੇ ਸਵਾਲ ਉੱਠ ਰਹੇ ਨੇ। ਇਹ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਇਸ ਵਾਰ ਕੋਈ ਇਸ ਤਰੀਕੇ ਦੀ ਗਲਤੀ ਨਹੀਂ ਕਰੇਗੀ ਤੇ ਇਸ ਕੇਸ ਨੂੰ ਮੁਕਾਮ ਤੱਕ ਪਹੁੰਚਾਏਗੀ ਤੇ ਲੋਕਾਂ ਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਹੈ, ਵਿਸ਼ਵਸਨੀयਤਾ ਜਿਹੜੀ ਹੈ, ਉਸ ਨੂੰ ਬਹਾਲ ਕਰਨ ਦੇ ਵਿੱਚ ਕਾਮਯਾਬ ਹੋਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।